जब ऐसी मुसीबत आ पड़ती है तो कितना मुश्किल हो जाता है परिवार के लिए, सभी सके संबंधियों के लिए। पैसा घर से निकल जाता है, ख़त्म हो जाता है बीमारी पे।
सर, पूरे परिवार के लिए मुश्किल हो जाता है। एक तो बीमार होता है, बाकी पूरा परिवार डिस्टर्ब हो जाता है।
ਬਹੁਤ ਰੋਟੀ ਖਾਣ ਨੂੰ ਪੈਸੇ ਨਹੀਂ ਹੁੰਦੇ, ਚਾਹ ਪੀਣ ਨੂੰ ਨਹੀਂ ਹੁੰਦੇ ਜੀ। ਇੰਨਾ ਮੁਸ਼ਕਲ ਆ ਜੀ ਇਹਨਾਂ ਦੇ।
भैया साहब दवा दे रहे, सबके मिल रहे। मैं बोला हम ले ली दवा। गरीब आदमी खर्चा चलाऊँ कि दवा कराऊँ, आदमी नहीं है मेरा।
तो कभी बंदे ने ज़िंदगी में भी नहीं सोचा होता कि हम लोग सुबह सुबह ऐसे इस कदर यहाँ पे आएंगे, अस्पतालों में भागेंगे। तो जब ये सब कुछ देखना पड़ता तो कैसे जहन में ख्याल आता?
सर, बहुत बुरे बुरे ख्याल आते हैं। इंसान सोचता है कि ऐसी ज़िंदगी ना होती तो अच्छा था।
क्या रिश्ता आपका?
माँ है सर मेरी।
अच्छा, माँ है आपकी बीमार।
जी सर, माँ है।
तो डॉक्टर कभी क्या कह रहे हैं?
डॉक्टर तो अभी कह रहे हैं ठीक हो जाएंगे, लेकिन फ़िलहाल अभी कुछ नहीं है, स्टेबल तो नहीं है अभी। तो माँ का रिश्ता सर आपको पता ही है फिर कैसा होता है।
वाहेगुरु कभी किसी की माँ को कुछ ना करे।
बस मेरी तो यही दुआ है कि बस किसी इंसान को कभी बीमारी ना लगे सर।
ਵੀਰ ਜੀ, ਅਸੀਂ 1.5-2 ਮਹੀਨੇ ਰਹੇ ਜਦੋਂ ਸਰਜਰੀ ਵਾਸਤੇ, ਤੇ ਉਦੋਂ ਇੱਥੇ ਸਵੇਰੇ ਅਸੀਂ ਚਾਹ ਲੈਣ ਆਏ ਸੀ ਬਾਹਰ, ਤਾਂ ਉਦੋਂ ਪਤਾ ਲੱਗਿਆ। ਹਾਂਜੀ।
ਤੇ ਕਿੰਨਾ ਔਖਾ ਹੋ ਜਾਂਦਾ ਜਦੋਂ ਅਜਿਹਾ ਦੌਰ ਆਉਂਦਾ ਬੰਦੇ ਨੂੰ, ਬੰਦਾ ਬਿਲਕੁਲ ਬੇਵਸ ਹੋ ਜਾਂਦਾ। ਇੱਕ ਤੁਹਾਡਾ ਹੱਸਦਾ ਖੇਸਦਾ ਪਰਿਵਾਰ ਜਿਹੜਾ ਉਸ 'ਚ ਦੁੱਖਾਂ ਦਾ ਪਹਾੜ ਟੁੱਟ ਪੈਂਦਾ।
ਹਰ ਮਹੀਨੇ ਮੇਰੀ ਵਾਈਫ ਦੀ ਐਕਚੁਅਲੀ 11ਵਾਂ ਸਾਲ ਲੱਗ ਗਿਆ ਡਾਇਲਿਸਿਸ ਹੁੰਦੀ ਪਈ ਹੈ। ਮੈਂ ਆਟੋ ਚਲਾਉਂਦਾ ਵਾਂ ਅਤੇ ਇੰਨਾ ਸਾਧਨ ਦਾ ਸੋਰਸ ਹੈ ਨਹੀਂ ਕਿ ਬਈ ਡਾਇਲਿਸਿਸ ਦੇ ਉੱਪਰ ਜੋ ਖਰਚਾ ਆਉਂਦਾ ਉਹ ਅਸੀਂ ਪੂਰਾ ਕਰ ਪਾਈਏ। ਜਿਹੜੇ ਲੋਕ ਲੋੜਵੰਦ ਨੇ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਇਸ ਤੋਂ ਵੱਡਾ ਉਪਰਾਲਾ ਤਾਂ ਕੋਈ ਹੋ ਹੀ ਨਹੀਂ ਸਕਦਾ।
ਸਾਰਿਆਂ ਨੂੰ ਦੁਖੀ ਮਨ ਉਦੋਂ ਹੁੰਦਾ ਜਦੋਂ ਇਹਨਾਂ ਦੇ ਨਾ ਗੁਰਦੇ ਫੇਲ ਹੋ ਜਾਂਦੇ ਆ, ਜਾਂ ਫਿਰ ਛੋਟੇ ਛੋਟੇ ਬੱਚੇ ਜਾਂ ਹੋਰ ਨੌਜਵਾਨ ਜਿਵੇਂ ਬਲੱਡ ਕੈਂਸਰ ਹੋ ਜਾਂਦਾ, ਜਿਹਦਾ ਬਲੱਡ ਕੈਂਸਰ ਦਾ ਕੋਈ ਇਹੋ ਜਿਹਾ ਇਲਾਜ ਹੀ ਹੈ ਨਹੀਂ, 25-30 ਲੱਖ 50 ਲੱਖ ਤੱਕ ਖਰਚਾ ਆ ਜਾਂਦਾ ਜੀ। ਉਹਦਾ ਹੀ ਫਿਰ ਬਹੁਤ ਦੁੱਖ ਹੁੰਦਾ ਵੀ ਹਾਂ ਉਹਦਾ ਘਰ-ਬਾਰ ਵੀ ਵਿਕਿਆ ਹੁੰਦਾ ਔਰ ਕਿਤੋਂ ਦਵਾਈ ਵੀ ਨਹੀਂ ਦਿੱਤੀ ਜਾਂਦੀ।
ਨਾਨਕ ਦੁਖੀਆ ਸਭ ਸੰਸਾਰ। ਗੁਰਬਾਣੀ ਦੀਆਂ ਇਹ ਪਾਕ ਸਤਰਾਂ ਬਿਲਕੁਲ ਸੱਚ ਨੇ, ਜਿਸ ਦੀ ਜਿੰਦੀ ਜਾਗਦੀ ਤਸਵੀਰ ਚੰਡੀਗੜ੍ਹ ਦੇ PGI ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਕਿਸੇ ਦੀ 11 ਸਾਲ ਦੀ ਧੀ ਪਿਛਲੇ ਕਈ ਚਿਰਾਂ ਤੋਂ ਖੁੱਲੀਆਂ ਅੱਖਾਂ ਦੇ ਨਾਲ ਕੋਮਾ ਵਿੱਚ ਜ਼ਿੰਦਗੀ ਅਤੇ ਮੌਤ ਵਿਚਾਲੇ ਜੰਗ ਲੜ ਰਹੀ ਹੈ। ਉਹ ਵਿਅਕਤੀ ਜਿਸ ਦੀ ਧਰਮ ਪਤਨੀ ਦੀਆਂ ਕਿਡਨੀਆਂ ਫੇਲ ਹੋ ਚੁੱਕੀਆਂ ਨੇ ਅਤੇ ਉਹ ਦੂਜੇ ਸੂਬੇ ਵਿੱਚ ਕਰ ਰਿਹਾ ਨੌਕਰੀ ਛੱਡ ਕੇ ਹੁਣ ਆਪਣੇ ਘਰ ਵਿੱਚ ਆਪਣੀ ਪਤਨੀ ਦਾ ਖਿਆਲ ਰੱਖਣ ਲਈ ਆਟੋ ਚਲਾ ਕੇ ਗੁਜ਼ਾਰਾ ਬਸਰ ਕਰ ਰਿਹਾ ਹੈ।
ਕਿਸੇ ਦਾ ਪਤੀ ਅਤੇ ਮਾਸੂਮ ਬੱਚਿਆਂ ਦਾ ਬਾਪ ਪਿਛਲੇ ਕਈ ਸਾਲਾਂ ਤੋਂ ਮੰਜੇ ਉੱਤੇ ਪਿਆ ਹੋਇਆ ਹੈ। ਉਸ ਦੀ ਧਰਮ ਪਤਨੀ ਤੜਕਸਾਰ ਕਤਾਰਾਂ ਵਿੱਚ ਖੜੀ ਹੋ ਕੇ ਪਤੀ ਦੇ ਲਈ ਦਵਾਈਆਂ ਲੈਣ ਲਈ ਇੰਤਜ਼ਾਰ ਕਰ ਰਹੀ ਹੈ, ਕਿਉਂਕਿ ਇੱਥੇ ਹਫ਼ਤੇ ਦੇ ਵਿੱਚ ਦੋ ਵਾਰ ਲੰਗਰ ਲੱਗਦਾ ਹੈ ਮੁਫਤ ਦਵਾਈਆਂ ਦਾ। ਇਹ ਸੰਸਥਾ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਹਫ਼ਤੇ ਦੇ ਵਿੱਚ ਦੋ ਵਾਰ ਉਹਨਾਂ ਲੋਕਾਂ ਦੀ ਮਦਦ ਦੇ ਲਈ ਅੱਗੇ ਆਉਂਦੀ ਹੈ ਜੋ ਇਲਾਜ ਲਈ ਸਭ ਕੁਝ ਗਵਾ ਚੁੱਕੇ ਨੇ ਅਤੇ ਹੁਣ ਇਸ ਮੁਫਤ ਦਵਾਈਆਂ ਦੇ ਲੰਗਰ ਦੇ ਸਹਾਰੇ ਹੀ ਆਪਣੇ ਮਰੀਜ਼ ਦਾ ਇਲਾਜ ਕਰਵਾ ਰਹੇ ਨੇ। ਆਓ ਦੇਖਦੇ ਹਾਂ ਦਵਾਈਆਂ ਦੇ ਲੰਗਰ ਵਾਲੀ ਦਰਦ ਭਰੀ ਕਹਾਣੀ।
ਅਸੀਂ ਤਾਂ ਜੀ ਭਵਾਨੀਗੜ੍ਹ ਦੇ ਇਲਾਕੇ ਚੋਂ ਆ। ਸਾਡੀ ਬਹੂ ਦੇ 2 ਸਾਲਾਂ ਮਗਰੋਂ ਬੱਚਾ ਹੋਇਆ ਤੀ ਜੀ। ਉੱਥੋਂ ਦਵਾਈ ਖਾਂਦੀ ਤੀ ਪਟਿਆਲੇ ਤੋਂ, ਰਾਜਨੀ ਹਸਪੀਟਲ ਚੋਂ। ਉੱਥੇ ਜੀ ਬੱਚਾ ਉਹਨੇ ਨਰਸ ਨੇ ਰਾਤ ਨੂੰ ਸਾਂਭੀ ਨਹੀਂ ਹੈਗੀ। ਉੱਥੋਂ ਰਾਤ ਨੂੰ ਸਾਰੀ ਰਾਤ ਬਿਲਕੀ ਗਈ, ਬਹੂ ਦੇ ਬਿਲਡਿੰਗ ਪਈ ਗਈ ਜੀ। ਫੇਰ ਉੱਥੋਂ ਤੜਕੇ ਨੂੰ 10-11 ਵਜੇ ਬੱਚਾ ਚੱਕਿਆ। ਫੇਰ ਜੀ ਸਾਨੂੰ ਬੱਚਾ ਜਦ ਚੱਕਤਾ, ਉਹਦਾ ਬੀਪੀ ਜ਼ਿਆਦਾ ਵੱਧ ਗਿਆ। ਫੇਰ ਸਾਡਾ ਉਹਦਾ ਸੱਤ ਭਾਵਨਾ ਦਾ ਪਰਚਾ ਕੱਟਤਾ ਜੀ।
ਤੇ ਹੁਣ ਕਿੱਥੇ? ਇੱਥੇ ਪੀਜੀਆਈ ਰੈਫਰ?
ਤਾਂ ਜੀ ਪੀਜੀਆਈ ਚ ਆ। ਹੁਣ ਜੀ ਕੋਮਾ ਚ ਪਈ ਤੀ ਏਸੀ ਰੂਮ ਚ, ਹੁਣ ਮਾੜਾ ਜਿਹਾ ਬੋਲਣ ਲੱਗੀ ਆ ਜੀ। ਨੌਕਰੀ ਤੇ ਲੱਗੀ ਹੋਈ ਆ ਜੀ, ਸਟਾਫ ਨਰਸ ਆ ਪਟਿਆਲੇ ਹਸਪੀਟਲ ਚ, ਜਿੰਦਰਾ ਚ ਜੀ। ਆਪ ਆਣਾ ਵਰਤਿਆ ਜੀ ਸਾਡੇ ਨਾਲ ਤਾਂ, ਅਸੀਂ ਤਾਂ ਆਪ ਬਹੁਤ ਦੁਖੀ ਆ ਜੀ।
ਚਲੋ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇਵੇ ਸਾਰਿਆਂ ਨੂੰ।
ਜੀ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਗਰੀਬਾਂ ਵਾਸਤੇ ਸੋਚਦੇ ਹੋ ਜੀ। ਹਾਂਜੀ, ਸੋ ਆਸ਼ੀਰਵਾਦ ਹੀ ਹੁੰਦਾ ਜੇ ਤਾਂ ਸੰਗਤ ਦੇ ਨਾਲ ਹੀ ਤਰ ਜਾਂਦਾ ਜੀ ਅਗਲਾ।
ਇਹ ਮਿਲੇ ਨਹੀਂ ਕਦੇ ਸਾਨੂੰ, ਹੁਣ ਇਹਨਾਂ ਨੂੰ ਪਤਾ ਲੱਗ ਗਿਆ, ਇਹ ਸਾਡੇ ਕੋਲੇ ਜ਼ਰੂਰ ਆਉਣਗੇ। ਮੰਗਲਵਾਰ ਦਾ ਇਹਨਾਂ ਨੂੰ ਟਾਈਮ ਦੇਵਾਂਗੇ, ਜੋ ਇਹਨਾਂ ਦਾ ਲਿਖਿਆ ਹੋਏਗਾ, ਜਿੰਨੀ ਸਾਡੀ ਸਰਦਾ ਹੋਈ ਦਵਾਈ ਦੇਵਾਂਗੇ। ਦੇਖੋ ਕਿੰਨਾ ਮੁਸ਼ਕਲ ਆ ਜੀ, ਬਹੁਤ। ਰੋਟੀ ਖਾਣ ਨੂੰ ਪੈਸੇ ਨਹੀਂ ਹੁੰਦੇ, ਚਾਹ ਪੀਣ ਨੂੰ ਨਹੀਂ ਹੁੰਦੇ ਜੀ, ਇੰਨਾ ਮੁਸ਼ਕਲ ਆ ਜੀ ਇਹਨਾਂ ਦੇ। ਤੇ ਮੈਂ ਸੰਗਤ ਨੂੰ ਫੇਰ ਦੁਬਾਰੇ ਬੇਨਤੀ ਕਰਦਾ ਹੱਥ ਬੰਨ੍ਹ ਕੇ ਬਈ ਤੁਸੀਂ ਸਾਨੂੰ ਨਹੀਂ ਸੇਵਾ ਕਰ ਲੈਣੀ, ਤੁਸੀਂ ਇੱਕ ਮਰੀਜ਼ ਹੀ ਆਪ ਆਓ ਜੋ, ਆਪ ਸੇਵਾ ਕਰੋ ਮਰੀਜ਼ਾਂ ਦੀ ਆ ਕੇ, ਬਹੁਤ ਚੰਗਾ ਲੱਗੇਗਾ, ਬਿਲਕੁਲ ਚੰਗਾ ਲੱਗੇਗਾ। ਤੁਸੀਂ ਇੱਕ ਮਰੀਜ਼ ਰੱਖ ਲਓ, ਉਹਦੀ ਸੇਵਾ ਕਰ ਲਓ ਆ ਕੇ ਬਸ, ਤਾਂ ਜੋ ਕੋਈ ਤੰਦਰੁਸਤ ਹੋ ਕੇ ਆਪਣੇ ਬੱਚਿਆਂ ਵਿੱਚ ਜਾਵੇ।
वो प्रकाश कुमार मेरा लड़का है, उसका दोनों किडनी खराब है, बिहार से रहने वाला है। ना आदमी नहीं है, दो लड़का है, एक लड़की है। छोटा वाला लड़का का दोनों किडनी खराब है।
कितना उम्र है उसका?
वो 20 साल है, 20 साल।
कितना टाइम हो गया इधर पीजीआई?
वो पीजीआई में 4 महीना हो गए, 5 महीना, 5 महीना हो गए इसे भर्ती, हाँ, इलाज चल रहे।
और खर्चा कितना आ गया अभी तक?
अभी वो श्रम कार्ड पर चल रहे खर्चा 28,000 रुपया पहले स्टूला बना तो लगा है, बस वो दवा के चल लग रहा है पैसा।
ये कितना मुश्किल हो जाता है एक माँ के लिए, उसका 20 साल का लड़का एक छोटा सा, उसको किडनी का
कर रहा है अभी लड़का, अभी पढ़ता है, उसी के किडनी खराब हो गए।
एक माँ के लिए बहुत बड़ा ये दुख रहता है, तो आप समझ सकते हैं हम आपके दुख को, आप भावुक हैं इस समय। और अब क्या दरख्वास्त क्या आपकी गवर्नमेंट के आगे से, या फिर ये पर्ची लेके जो आप हाथ में खड़े हैं?
मैं दवा चाह रहे, इधर भैया साहब दवा दे रहे, सबके मिल रहे। मैं बोला हम ले ली दवा, गरीब आदमी खर्चा चलाऊँ कि दवा कराऊँ, आदमी नहीं है मेरा। दो लड़का है, तो छोटे वाला ये है, तीनों मतारी बेटा इधर PGI में बाजा है, तो कैसे दवा करूँ, कैसे हम खर्चा चलाऊँ। सबसे बात ये है, जिसका वालिस रहता है उसका तनिक हिम्मत रहता है। मैं तो पोस पाल के इतना बड़ा किया मेरा लड़का के, मैं नहीं सोचा कि ये कुल होगा रोग, बोले मेरा लड़का के हो गए।
सर ऑक्सीजन मशीन की ज़रूरत है। सर हमारे पेशेंट का माइंड सर्जरी हुई थी, उसके बाद उनकी छाती ख़राब हो गई है, इसलिए उनको ऑक्सीजन लगती है सर।
कहाँ से हैं आप?
सर मैं डिस्ट्रिक्ट पुंछ J&K से हूँ। जी सर।
तो जब ऐसी मुसीबत आ पड़ती है तो कितना मुश्किल हो जाता है परिवार के लिए, सभी सके संबंधियों के लिए, पैसा घर से निकल जाता है, ख़त्म हो जाता है बीमारी पे।
सर पूरे परिवार के लिए मुश्किल हो जाता है, एक तो बीमार होता है, बाकी पूरा परिवार डिस्टर्ब हो जाता है। जी सर।
तो जिसके पास तो है वो पैसा लगा लेता है, जो बेचारा नहीं है उसके लिए कितनी बड़ी मुसीबत है।
सर गरीब बंदे का तो जीना बहुत मुश्किल है सर। अगर उसके पास पैसा होता तो वो इलाज करा सकता है, जिसके पास पैसा नहीं है सर वो बहुत मजबूर हो जाता है।
कभी बंदे ने ज़िंदगी में भी नहीं सोचा होता कि हम लोग सुबह सुबह ऐसे इस कदर यहाँ पे आएंगे, अस्पतालों में भागेंगे। तो जब ये सब कुछ देखना पड़ता तो कैसे जहन में ख्याल आता?
सर बहुत बुरे बुरे ख्याल आते हैं, इंसान सोचता है कि ऐसी ज़िंदगी ना होती तो अच्छा था। जी।
तो वहाँ पे आपने इलाज करवाया कश्मीर में, वहाँ पे कुछ नहीं बन पाया तो इसलिए PGI आए?
जी वहाँ पे इलाज नहीं था इसका, इसलिए PGI में रेफ़र किया था जम्मू से, तो PGI में आए।
तो अभी कितनी उम्र है वो पेशेंट की?
पेशेंट की उम्र 60 साल है। जी।
क्या रिश्ता आपका?
माँ है सर मेरी।
अच्छा, माँ है आपकी बीमार?
जी सर माँ है।
तो डॉक्टर कभी क्या कह रहे हैं?
डॉक्टर तो अभी कह रहे हैं ठीक हो जाएंगे, लेकिन फ़िलहाल अभी कुछ नहीं है, स्टेबल तो नहीं है अभी। तो माँ का रिश्ता सर आपको पता ही है फिर कैसा होता है। जी।
वाहिगुरु कभी किसी की माँ को कुछ ना करे।
बस मेरी तो यही दुआ है कि बस किसी इंसान को कभी बीमारी ना लगे सर।
ਲੁਧਿਆਣੇ ਤੋਂ ਵੀਰ ਜੀ।
ਅੱਛਾ, ਕੀ ਦਿੱਕਤ ਆਈ ਹੈ? ਕੌਣ ਇੱਥੇ ਐਡਮਿਟ?
ਮੇਰੇ ਹਸਬੈਂਡ ਦੇ ਸਰਜਰੀ ਹੋਈ ਹੈ ਬ੍ਰੇਨ ਦੀ।
ਅੱਛਾ, ਤੇ
ਹਾਂਜੀ, ਤੇ ਵੀਰ ਜੀ ਮੈਡੀਸਨ ਦੇ ਰਹੇ ਨੇ 8-9 ਮਹੀਨੇ ਤੋਂ।
ਉਹਨੇ ਚਿਰ ਤੋਂ ਇੱਥੇ ਨਹੀਂ ਪੀਜੀ?
ਨਹੀਂ, PGI ਨਹੀਂ ਹੈਗੇ ਇੱਥੇ, ਮੋਹਾਲੀ 'ਚ ਰਹਿ ਰਹੇ ਆ।
ਅੱਛਾ,
ਹਾਂਜੀ, ਸਿਸਟਰ ਇਨ ਲਾਅ ਕੋਲ ਰਹਿ ਰਹੇ ਆ। ਦੋ ਬੱਚੇ ਨੇ ਮੇਰੇ, ਖੁਦ ਹੀ ਜੌਬ ਕਰਦੀ ਹਾਂ ਮੈਂ। ਹੁਣ ਥੋੜ੍ਹੇ ਦੇਰ ਤੋਂ ਥੋੜ੍ਹੀ ਜ਼ਿਆਦਾ ਦਿੱਕਤ ਆ ਰਹੀ ਸੀਗੀ ਅਤੇ ਹੁਣ ਥੋੜ੍ਹਾ ਘਰੇ ਹੀ ਹਾਂ ਮੈਂ, ਅਤੇ ਵੀਰ ਜੀ ਹੈਲਪ ਕਰ ਰਹੇ ਨੇਗੇ ਮੈਡੀਸਨ ਵਗੈਰਾ ਦੀ, ਹਰ ਮੰਥਲੀ ਇੱਕ ਮਹੀਨੇ ਦੀ ਮਹੀਨੇ ਮੈਡੀਸਨ ਦੇ ਰਹੇ ਨੇਗੇ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਕਿ ਇੱਥੇ ਦਵਾਈਆਂ ਦਾ ਲੰਗਰ ਲੱਗਦਾ?
ਵੀਰ ਜੀ, ਅਸੀਂ 1.5-2 ਮਹੀਨੇ ਰਹੇ ਜਦੋਂ ਸਰਜਰੀ ਵਾਸਤੇ, ਤੇ ਉਦੋਂ ਇੱਥੇ ਸਵੇਰੇ ਅਸੀਂ ਚਾਹ ਲੈਣ ਆਏ ਸੀ ਬਾਹਰ, ਤਾਂ ਉਦੋਂ ਪਤਾ ਲੱਗਿਆ। ਹਾਂਜੀ।
ਤੇ ਕਿੰਨਾ ਔਖਾ ਹੋ ਜਾਂਦਾ ਜਦੋਂ ਅਜਿਹਾ ਦੌਰ ਆਉਂਦਾ ਬੰਦੇ ਨੂੰ, ਬੰਦਾ ਬਿਲਕੁਲ ਬੇਵਸ ਹੋ ਜਾਂਦਾ। ਇੱਕ ਤੁਹਾਡਾ ਹੱਸਦਾ ਖੇਸਦਾ ਪਰਿਵਾਰ ਜਿਹੜਾ ਉਸ 'ਚ ਦੁੱਖਾਂ ਦਾ ਪਹਾੜਾ ਟੁੱਟ ਪੈਂਦਾ। ਕੋਈ ਨਹੀਂ, ਹੌਸਲਾ, ਹੌਸਲਾ। ਪ੍ਰੋਬਲਮ ਕੀ ਆ ਗਈ ਸੀ ਸਟਾਰਟਿੰਗ?
ਉਹ ਸਿਰ ਦੁਖਦਾ ਸੀ ਵੀਰ ਜੀ, ਸਿਰ ਦੁਖਦਾ ਸੀ, ਅਸੀਂ ਤਾਂ ਦਿਖਾਉਣ ਆਏ ਸੀ ਇੱਥੇ।
ਹਾਂ। ਤੇ ਫਿਰ ਵਿੱਚੋਂ ਨਿਕਲਿਆ ਕਿ ਜਦੋਂ ਟੈਸਟ ਕਰਾਇਆ?
ਉਹ ਕਹਿੰਦੇ ਕਿ ਨਿਊਰੋ ਸਿਸਟਰ ਆ, ਨਿਊਰੋਸਿਸਟ ਹੋਣ ਕਰਕੇ ਉਹਨਾਂ ਨੂੰ ਇਹਨਾਂ ਨੇ ਉਹ PGI ਵਾਲਿਆਂ ਨੇ ਉਹ ਤਾਂ ਕੱਢ ਦਿੱਤੀ ਜਿਹੜੀ ਵੱਡੀ ਸੀਗੀ, ਉਹ ਬ੍ਰੇਨ ਨੂੰ ਪ੍ਰੈਸ ਕਰਦੀ ਸੀਗੀ, ਉਹਨਾਂ ਨੂੰ ਬੋਲਣ 'ਚ ਵੀ ਪ੍ਰੋਬਲਮ ਆਉਂਦੀ ਸੀਗੀ, ਤੇ ਉਹ ਤਾਂ ਹੁਣ ਬੋਲਣ 'ਚ ਵੀ ਹੁਣ ਵੀ ਆ ਰਹੀ ਆ, ਕਿਉਂਕਿ ਡਾਕਟਰ ਕਹਿੰਦੇ ਕਿ ਸਪੀਚ ਥੈਰੇਪੀ ਦੀ ਲੋੜ ਆ। ਤੇ ਸਪੀਚ ਥੈਰੇਪੀ ਵਾਸਤੇ ਹੁਣ ਮੈਂ ਵੀਰ ਜੀ ਨੂੰ ਅੱਜ ਉਹੀ ਰਿਕੁਐਸਟ ਕਰਨੀ ਆ ਕਿ ਮੇਰੇ ਬੱਚੇ ਛੋਟੇ ਆ, ਮੈਂ ਬੱਚਿਆਂ ਨੂੰ ਦੇਖਾਂ ਜਾਂ ਉਹਨਾਂ ਨੂੰ ਦੇਖਾਂ, ਤੇ ਜੀ ਖੁਦ ਹੀ ਜੋਬ ਕਰਦੀ ਹਾਂ, ਰਿਸ਼ਤੇਦਾਰ ਵੀ ਐ, ਸਿਸਟਰ ਇਨ ਲਾਅ ਵਗੈਰਾ ਸਾਰੇ ਹੈਲਪ ਕਰਦੇ ਨੇਗੇ, ਪਰ ਫਿਰ ਵੀ ਮੈਨੂੰ ਸਪੀਚ ਥੈਰੇਪੀ ਕਰਵਾ ਦੇਣ ਵੀਰ ਜੀ ਕਿ ਮੈਂ ਅੱਗੇ ਉਹ ਆਪਣੇ ਜਿੰਨੇ ਥੋੜ੍ਹਾ ਬਹੁਤਾ ਤਾਂ ਉਹ ਕੁਛ ਕਰ ਸਕਣ। ਉਹ ਇੰਨਾ ਤਾਂ ਹੈਗਾ ਕਿ ਉਹ ਠੀਕ ਹੋ ਜਾਣਗੇ, ਕਿਉਂਕਿ ਉਹ ਪਹਿਲਾਂ ਠੀਕ ਸੀਗੇ ਸਰਜਰੀ ਤੋਂ ਬਾਅਦ, ਪਰ ਹੁਣ ਥੋੜ੍ਹਾ ਪ੍ਰੋਬਲਮ ਆ ਰਹੀ ਹੈ।
ਜਦੋਂ ਹੱਸਦਾ ਖੇਡਦਾ ਪਰਿਵਾਰ ਹੁੰਦਾ, ਬੰਦਾ ਕਦੀ ਸੋਚਦਾ ਨਹੀਂ ਕਿ ਕਦੀ ਇਹੋ ਜਿਹੀ ਮੁਸੀਬਤ ਆਏਗੀ, ਕਦੀ ਸੁਪਨੇ 'ਚ ਵੀ ਨਹੀਂ ਬੰਦਾ ਇਹੋ ਸੋਚਦਾ।
ਬੜਾ ਵਧੀਆ ਫੈਮਿਲੀ ਸੀਗੀ ਵੀਰ ਜੀ, ਮੇਰੇ ਦੋ ਬੱਚੇ ਨੇ ਕਿ ਬੇਟਾ ਵੱਡਾ ਵਾ, ਬੇਟੀ ਛੋਟੀ ਆ, 8-9, 8 ਕੁ ਸਾਲਾਂ ਦੀ ਬੇਟੀ ਆ, 11, 10-11 ਸਾਲਾਂ ਦਾ ਬੇਟਾ ਵਾ। ਬੜੀ ਵਧੀਆ ਫੈਮਿਲੀ ਸੀ।
ਤੇ ਜਦੋਂ ਬੱਚੇ ਦੇਖਦੇ ਹੋਣੇ ਉਹਨਾਂ ਦੇ ਫਾਦਰ ਸਾਹਿਬ ਬਿਮਾਰ ਹੈ, ਉਹ ਵੀ ਕਿਸ ਤਰ੍ਹਾਂ ਦੀ ਹੈਲਪ ਕਰਾਉਂਦੇ ਤੁਹਾਡੇ ਨਾਲ?
ਹਾਂਜੀ ਵੀਰ ਜੀ, ਕਰਾਉਂਦੇ ਨੇਗੇ, ਜਿਵੇਂ ਖਾਣਾ ਖਵਾਉਣਾ ਮੇਰੀ ਬੇਟੀ ਵੀ ਨਾਲ ਕਰਵਾਉਂਦੀ ਆ, ਬੇਟਾ ਵੀ ਕਰਵਾਉਂਦਾ ਵਾ। ਰਾਤ ਨੂੰ ਉੱਠ ਕੇ ਦੇਖਣਾ ਬੇਟਾ, ਤਾਂ ਕਈ ਵਾਰੀ ਐਂ ਹੁੰਦਾ ਕਿ PGI 'ਚ ਬੇਟੀ ਮੇਰੀ ਛੋਟੀ ਆ, ਉਹ ਪੇਸ਼ੈਂਟ ਛੋਟਾ ਬੱਚਾ ਵਾ, ਜਿਹੜੇ ਬੱਚੇ ਨੇ ਇਹ ਚੀਜ਼ ਨਹੀਂ ਕਦੇ ਦੇਖੀ ਉਹ ਡਰ ਜਾਂਦਾ ਵਾ, ਤਾਂ ਬੇਟੀ ਮੇਰੀ ਤਾਂ ਡਰ ਜਾਂਦੀ ਆ, ਤਾਂ ਬੇਟਾ ਮੇਰਾ ਨਾਲ ਆਉਂਦਾ ਵਾ। ਜਿਵੇਂ ਕੋਈ ਵੀ ਹੁਣ ਪ੍ਰੋਬਲਮ ਆਉਂਦੀ ਆ, ਫਿਰ ਦੀਦੀ ਆਉਣ ਤੇ ਅਸੀਂ ਬੇਟਾ, ਅਸੀਂ ਕਈ ਵਾਰੀ ਕੋਈ ਬਾਹਰ ਮੈਡੀਸਨ ਵਗੈਰਾ ਲੈਣੀ ਹੁੰਦੀ ਹੈ ਤਾਂ ਉਹ ਲੈਣ ਚਲੇ ਜਾਂਦੇ ਹਾਂ, ਫਿਰ ਬੇਟੇ ਨੂੰ ਪਾਪਾ ਕੋਲ ਛੱਡ ਕੇ ਜਾਂਦੇ ਹਾਂ, ਕਿਉਂਕਿ ਉਹਨਾਂ ਨੂੰ ਬੋਲਣ 'ਚ ਪ੍ਰੋਬਲਮ ਆਉਣ ਕਰਕੇ ਹਰ ਕੋਈ ਨਹੀਂ ਸਮਝ ਸਕਦੇ ਵੀਰ ਜੀ ਉਹਨਾਂ ਦੀ ਗੱਲ।
ਜਦੋਂ ਬੱਚੇ ਹੁੰਦੇ ਨੇ ਅਕਸਰ ਹੀ ਉਹ ਜ਼ਿੰਦਗੀ ਦੇ ਵਿੱਚ ਮਾਪੇ ਤੋਂ ਬਹੁਤ ਸਾਰੀਆਂ ਚੀਜ਼ਾਂ ਮੰਗਦੇ ਨੇ, ਕੋਈ ਖਿਡੌਣਾ ਲੈਣਾ, ਕੋਈ ਕੁਝ ਲੈਣਾ। ਕਦੀ ਬੱਚੇ ਵੀ ਅਜਿਹਾ ਆਪਣੇ ਪਰਿਵਾਰ ਤੋਂ, ਆਪਣੇ ਫਾਦਰ ਤੋਂ ਉਮੀਦ ਕਰਦੇ ਹੋਣਗੇ, ਪਰ ਉਹਨਾਂ ਨੇ ਆਪਣੇ ਆਪ ਨੂੰ ਮਾਰ ਕੇ ਆਪਣੇ ਪਿਤਾ ਦੇ ਦਰਦ ਨੂੰ ਸਮਝਿਆ।
ਨਹੀਂ ਵੀਰ ਜੀ, ਕੋਸ਼ਿਸ਼ ਕਰੀਦੀ ਹੈ ਕਿ ਜਿੰਨਾ ਹੋ ਸਕੇ ਉਹਨਾਂ ਦੀ ਡਿਮਾਂਡ ਪੂਰੀ ਕਰੀ ਜਾਵੇ, ਪਰ ਬੱਚੇ ਕੋਈ ਇਹ ਟਾਈਮ ਸੀਗਾ ਕਿ ਜਦੋਂ ਬੱਚੇ ਮੂੰਹ 'ਚੋਂ ਚੀਜ਼ ਕੱਢਦੇ ਸੀ ਤਾਂ ਉਹ ਚੀਜ਼ ਉਹਦੇ ਪਾਪਾ ਪਹਿਲਾਂ ਪੂਰੀ ਕਰਦੇ ਸੀ।
ਚਲੋ ਕੋਈ ਨਹੀਂ, ਅਰਦਾਸ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਪਰਿਵਾਰ ਹੱਸਦਾ ਖੇਡਦਾ ਕਰੇ, ਤੁਹਾਡੇ ਪੈਰਾਂ ਪਿੱਛੇ ਸਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਮਿਲੇ, ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਰਹਿਮਤ ਬਖਸ਼ੇ। आप कहाँ से आए हैं, क्या तकलीफ है, किस वजह से?
हम हैं जिला बिजनौर, गंगोड़ा शेख, मौजा गंगोड़ा शेख। लीवर में तकलीफ है इनके।
लीवर में कितना टाइम हो गया?
जी। 13-14 साल हो गए जी इलाज चलते हुए।
तो अभी कितना खर्च आ गया दवाइयों के ऊपर इलाज?
बहुत आ रहा था जी, अब तो ऐसा है सुना भी, अब थोड़े दिनों से यहाँ से मिल रही दवाई, अब फिर बंद कर दी यहाँ से, फिर समझे मोल को लेने की इतनी वो नहीं है साहब, क्या करा जा।
क्या करते हैं आप, कमाई का साधन क्या है?
कमाई कि आप तो चोट लगी, मैं ट्रेन में आया था, मैं भी छाप रहे थे इसके में, समझ गए। अब अपना अपना यह है कि बस गुजर गुजर कर रही है साहब, और नहीं तो बस <laughs> कोई वो नहीं है साधन और जी।
माता जी आप बताएं, आपको कितने साल से ये तकलीफ चल रही है?
बहुत टाइम हो गया, 14-15 साल हो गए। कार्ड भी है हमारे पास, शुरू से आखिर तक का सारा सब प्रूफ है। और मेरी तो तकलीफ में काला पीलिया बताया, काला पीलिया में इन्फेक्शन बताया था, इन्फेक्शन हो गया था। तो जब से उसकी दवाई चल रही है, अब जब से बहुत पैसा उठा दिया मैंने, बहुत ही पैसा उठा दिया, अब हिम्मत नहीं रही। बच्चे भी बच्चेदार हो गए कोई, और एक में विकलांग है, ये खुद पैरों से मजबूर है, ये पड़े तो भाई कर नहीं जाते। अब ये 2-3 महीने, कोई 6-7 महीने हो गए जब से ये फ्री की दवाई चल रही थी। अब उन्होंने वो फ्री की मना कर दिया ना, फ्री की नहीं है। अब यहाँ से आई, यहाँ पता लगा था, इनसे ले गई थी, तो अब इनके पास आई थी।
अब जैसे दवाई का ये लंगर लग रहा है, इसके लिए भी है ना सहायता हो जाती है, क्या कहना चाहेंगे आप इसके बारे में?
बस सहायता हो जाए तो सही है, बढ़िया ही है और अच्छा ही है भाई, नहीं तो अब हम मजबूर हैं, हम तो इस टाइम पे इस मजबूरी को अगर जो सहायता हो जाए हम पे तो बहुत अच्छी बात है भाई, और नहीं तो बस मजबूरी तो मजबूरी है, देखो उस मजबूरी की।
ਜੀ ਕੀ ਦਿੱਕਤ ਆ ਰਹੀ ਸੀ, ਤੁਸੀਂ ਅੱਜ ਦਵਾਈਆਂ ਦਾ ਜਿਹੜਾ ਲੰਗਰ ਲੈਣ ਦੇ ਲਈ ਆਏ ਹੋਏ ਹੋ?
ਮੈਂ ਪਿਛਲੇ ਤਕਰੀਬਨ 3 ਸਾਲ ਤੋਂ ਮੈਨੂੰ ਰੈਗੂਲਰ SHSG care centre ਤੋਂ ਹਰ ਮਹੀਨੇ, ਮੇਰੀ ਵਾਈਫ ਦੀ ਐਕਚੁਅਲੀ 11ਵਾਂ ਸਾਲ ਲੱਗ ਗਿਆ ਡਾਇਲਿਸਿਸ ਹੁੰਦੀ ਪਈ ਹੈ। ਮੈਂ ਆਟੋ ਚਲਾਉਂਦਾ ਵਾਂ ਅਤੇ ਇੰਨਾ ਸਾਧਨ ਦਾ ਸੋਰਸ ਹੈ ਨਹੀਂ ਕਿ ਬਈ ਡਾਇਲਿਸਿਸ ਦੇ ਉੱਪਰ ਜੋ ਖਰਚਾ ਆਉਂਦਾ ਉਹ ਅਸੀਂ ਪੂਰਾ ਕਰ ਪਾਈਏ। ਅਤੇ SHSG care ਜਦੋਂ ਦੀ ਮੈਨੂੰ ਇਸ ਦੇ ਨਾਲ ਮੈਂ ਜੁੜਿਆ, ਅੱਜ ਮੈਨੂੰ 3 ਸਾਲ ਹੋ ਗਏ ਨੇ, ਮਤਲਬ ਹਰ ਮਹੀਨੇ ਮੈਨੂੰ ਡਾਇਲਾਈਜ਼ਰ ਸੈੱਟ ਅਤੇ ਇੰਜੈਕਸ਼ਨ ਦਿੰਦੇ ਨੇ। ਡਾਇਲਾਈਜ਼ਰ ਸੈੱਟ ਦਾ ਵੀ ਇੱਦਾਂ ਕਿ ਜਿੱਥੇ ਡਾਇਲਿਸਿਸ ਕਰਾਉਂਦੇ ਹਾਂ ਉੱਥੇ ਉਹ ਲੋਕ ਡਾਇਲਾਈਜ਼ਰ ਸੈੱਟ ਵਧੀਆ ਨਹੀਂ ਲਗਾਉਂਦੇ। ਅਤੇ ਅੱਜ ਜਦੋਂ ਦਾ ਮਤਲਬ ਮੈਨੂੰ ਇੱਥੋਂ ਹੈਲਪ ਮਿਲਣੀ ਸ਼ੁਰੂ ਹੋਈ ਹੈ ਅਤੇ ਮੇਰੇ ਵਾਈਫ ਵੀ ਕਾਫੀ ਹੱਦ ਤੱਕ ਠੀਕ ਨੇ, ਮਤਲਬ ਡਾਇਲਿਸਿਸ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਮਤਲਬ ਇੱਕ ਨੋਰਮਲ ਬਿਹੇਵ ਹੈਗਾ ਵੇ। ਨਹੀਂ ਤੇ ਉਸ ਤੋਂ ਪਹਿਲੇ ਜਦੋਂ ਤੱਕ ਮੈਨੂੰ ਇਹ ਹੈਲਪ ਨਹੀਂ ਮਿਲ ਰਹੀ ਸੀ ਤੇ ਬਹੁਤ ਤਕਲੀਫਾਂ ਆਉਂਦੀਆਂ ਪਈਆਂ ਸੀਗੀਆਂ। ਆਏ ਦਿਨ ਕਦੀ ਕੁਛ ਪ੍ਰੋਬਲਮ, ਕਦੀ ਕੁਛ ਪ੍ਰੋਬਲਮ, ਕਦੀ ਇਸ ਡਾਕਟਰ ਕੋਲ ਦੌੜ, ਕਦੀ ਉਸ ਡਾਕਟਰ ਕੋਲ ਦੌੜ। ਡਾਇਲਿਸਿਸ ਚੱਲਦੀ ਪਈ ਹੈ, ਲੇਕਿਨ ਇੱਥੋਂ ਜਦੋਂ ਦਾ ਮੈਨੂੰ ਹੈਲਪ ਮਿਲੀ ਹੈ, ਉਦੋਂ ਦਾ ਮੈਂ ਐਵੇਂ ਕਹਾਂ ਬਿਲਕੁਲ ਪਤਾ ਹੀ ਨਹੀਂ ਲੱਗਦਾ ਕਈ ਵਾਰ ਤਾਂ ਕਿ ਡਾਇਲਿਸਿਸ ਹੋਈ ਵੀ ਹੈ ਕਿ ਨਹੀਂ।
ਭਾਜੀ, ਇੱਕ ਬੜਾ ਔਖਾ ਸਮਾਂ ਹੋ ਜਾਂਦਾ ਜਦੋਂ ਇੱਕ ਜੀਵਨ ਸਾਥੀ, ਜਿਹਦੇ ਨਾਲ ਤੁਸੀਂ ਆਪਣੀ ਜਨਮ ਮਰਨ ਦਾ ਸਾਥ ਨਿਭਾਉਣਾ ਹੁੰਦਾ, ਉਹ ਇਸ ਤਰ੍ਹਾਂ ਇਸ ਬਿਮਾਰੀ ਦੀ ਹਾਲਤ ਵਿੱਚ ਆ ਜਾਂਦਾ, ਤਾਂ ਫਿਰ ਉਸ ਦਾ ਇਲਾਜ ਕਰਾਉਣਾ, ਇੱਕ ਜਨਾਨੀ ਘਰ ਨੂੰ ਸਾਂਭ ਕੇ ਰੱਖਦੀ ਹੈ ਤੇ ਬੰਦਾ ਕਮਾਉਂਦਾ, ਪਰ ਤੁਸੀਂ ਹੁਣ ਉਹਨਾਂ ਦੇ ਥਾਂ ਦੋਵੇਂ ਕੰਮ ਕਰ ਰਹੇ ਹੋ, ਤੇ ਕਿਹੋ ਜਿਹੀ ਉਹ ਪੀੜਾ ਮਨ 'ਚ ਰਹਿੰਦੀ ਹੈ?
ਪੀੜਾ ਤਾਂ ਰਹਿੰਦੀ ਹੈ ਜੀ। ਉਹਨਾਂ ਦਾ ਛੋਟੀਆਂ ਛੋਟੀਆਂ ਚੀਜ਼ਾਂ ਜੋ ਇੱਕ ਨੋਰਮਲ ਅਸੀਂ ਫੈਮਿਲੀ ਦੇ ਵਿੱਚ ਗੁਜ਼ਾਰਨੇ ਆ, ਟਾਈਮ ਗੁਜ਼ਾਰਨੇ ਆ, ਤੇ ਉਹ ਜ਼ਿੰਦਗੀ ਤਾਂ ਉਸ ਹਿਸਾਬ ਨਾਲ ਨਹੀਂ ਜੀ ਪਾਉਂਦੇ, ਲੇਕਿਨ ਫਿਰ ਵੀ ਮੈਂ ਸਾਰੀ ਸੰਗਤ ਦਾ ਹੱਥ ਜੋੜ ਕੇ ਸ਼ੁਕਰਾਨਾ ਕਰਨਾ ਵਾ ਕਿ ਜੋ SHSG care ਨੂੰ ਇੰਨਾ ਸਾਥ ਦਿੰਦੇ ਨੇ, ਔਰ ਵੀਰ ਜੀ ਦਾ ਵੀ ਬਹੁਤ ਸ਼ੁਕਰਾਨਾ ਕਰਨਾ ਕਿ ਉਹ ਮਿਲੇ ਔਰ ਉਹਨਾਂ ਦੇ ਥਰੂ ਸਾਡਾ ਮਤਲਬ ਇੱਕ ਜਰੀਆ ਬਣਿਆ, ਇੱਕ ਜ਼ਿੰਦਗੀ ਨੂੰ ਨੋਰਮਲ ਤਰੀਕੇ ਨਾਲ ਜੀਣ ਦਾ ਜਰੀਆ ਬਣੇ ਨੇ। ਨਹੀਂ ਤਾਂ ਜਿੱਦਾਂ ਦੇ ਹਾਲਾਤ ਜੋ ਮੈਂ ਦੇਖੇ ਨੇ, ਅੱਜ 11ਵਾਂ ਸਾਲ ਲੱਗ ਗਿਆ ਡਾਇਲਿਸਿਸ ਤੇ, ਤੇ ਬਹੁਤ ਮੁਸ਼ਕਿਲ ਹੈ, ਬਹੁਤ ਜ਼ਿਆਦਾ ਮੁਸ਼ਕਿਲ ਹੈਗਾ ਵੇ ਇਸ ਤੋਂ ਸਰਵਾਈਵ ਕਰਨਾ। ਤੇ ਮੈਂ ਬਹੁਤ ਬਹੁਤ ਧੰਨਵਾਦ ਦੇਵਾਂਗਾ ਕਿ ਜੋ ਮੈਨੂੰ ਇਹਨਾਂ ਨੇ ਅੱਜ ਪਿਛਲੇ 3 ਸਾਲ ਤੋਂ ਰੈਗੂਲਰ ਹਰ ਮਹੀਨੇ ਮੈਨੂੰ ਡਾਇਲਾਈਜ਼ਰ ਤੇ ਇੰਜੈਕਸ਼ਨ ਦੀ ਹੈਲਪ ਮਿਲ ਰਹੀ ਹੈ।
ਭਾਜੀ, ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ ਜਾਂ ਫਿਰ ਲੋਕ ਬਰਥਡੇ ਪਾਰਟੀਆਂ ਜਾਂ ਹੋਰ ਪਾਰਟੀਆਂ ਦੇ ਉੱਤੇ ਫਜ਼ੂਲ ਖਰਚੀਆਂ ਤੇ ਵਿਆਹਾਂ ਸ਼ਾਦੀਆਂ ਤੇ ਅਣਗਿਣਤ ਕਰੋੜਾਂ ਰੁਪਇਆ ਲਾ ਦਿੰਦੇ ਨੇ, ਪਰ ਕੋਈ ਇੱਧਰ ਖਾਸ ਖਿਆਲ ਬਹੁਤਾ ਨਹੀਂ ਕੀਤਾ ਜਾਂਦਾ। ਕੁਝ ਚੁਣਿੰਦਾ ਲੋਕ ਹੀ ਰੱਬ ਦੇ ਬੰਦੇ ਹੁੰਦੇ ਨੇ ਜਿਹੜੇ ਆ ਕੇ ਕਰਦੇ ਨੇ। ਕੀ ਲੱਗਦਾ ਕਿ ਵਾਕਈ ਸਾਨੂੰ ਇੰਨਾ ਪੈਸਾ ਉਹਨਾਂ ਵਿਆਹਾਂ ਸ਼ਾਦੀਆਂ ਤੇ ਫਜ਼ੂਲ ਖਰਚੀ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ?
ਬਿਲਕੁਲ ਸਹੀ ਕਹਿ ਰਹੇ ਹੋ। ਮੈਂ ਮਤਲਬ ਕਿ ਗੁਜਰਾਤ ਵਿੱਚ ਸੀਗਾ, ਮੈਂ ਜੋਬ ਕਰਦਾ ਸੀ ਜਦੋਂ ਮੇਰੀ ਵਾਈਫ ਦੀ ਪ੍ਰੋਬਲਮ ਆਈ ਹੈ, ਮਤਲਬ 2008 ਤੋਂ, ਤੇ 8 ਤੋਂ ਲੈ ਕੇ 14 ਤੱਕ ਉਹ ਦਵਾਈਆਂ ਤੇ ਚੱਲੇ। ਮਤਲਬ ਦੇਖ ਲਓ 6 ਸਾਲ 8 ਸਾਲ ਉੱਧਰ ਕੱਟੇ, ਫਿਰ 2014 ਤੋਂ ਰੈਗੂਲਰ ਡਾਇਲਿਸਿਸ ਤੇ ਆਏ। ਤੇ ਮੈਂ ਜਦੋਂ ਇਹ ਡਾਇਲਿਸਿਸ ਤੇ ਆਏ ਔਰ ਜੋ ਬਹੁਤ ਹੀ ਤਕਲੀਫਾਂ ਤੋਂ ਉਸ ਟਾਈਮ ਮੈਂ ਨਿਕਲਿਆ, ਔਰ ਮੈਨੂੰ ਚਲੋ ਮੇਰੇ ਫੈਮਿਲੀ ਮੈਂਬਰਸ ਜਾਂ ਮੇਰੇ ਰਿਸ਼ਤੇਦਾਰਾਂ ਨੇ ਜੋ ਵੀ ਹੈਲਪ ਕੀਤੀ, ਜੋ ਕਿ ਜੁੜਦੇ ਗਏ ਔਰ ਟਾਈਮ ਨਾਲ ਸਭ ਪਿੱਛੇ ਪਿੱਛੇ ਹਟਦੇ ਚਲੇ ਗਏ। ਤੇ ਜਦੋਂ ਅੱਜ ਕਈ ਮੇਰੇ ਨਾਲ ਜੁੜੇ ਵੀ ਹੋਏ ਨੇ ਜੋ ਹੈਲਪ ਦਿੰਦੇ ਨੇ, ਮਦਦ ਦਿੰਦੇ ਨੇ, ਲੇਕਿਨ ਅੱਜ ਇੱਕ ਮੈਂ ਸ਼ੇਅਰ ਕਰਨਾ ਚਾਹੂੰਗਾ ਕਿ ਪਿਛਲੇ ਕੁਛ ਦਿਨਾਂ ਹਫਤੇ 10 ਦਿਨ ਪਹਿਲੇ ਮੈਨੂੰ ਇੱਕ ਮੈਰਿਜ ਅਟੈਂਡ ਕਰਨ ਦਾ ਮੌਕਾ ਮਿਲਿਆ 10 ਸਾਲ ਬਾਅਦ, ਤੇ ਮੈਂ ਜਦ ਉੱਥੇ ਗਿਆ, ਉੱਥੇ ਮੈਂ ਜੋ ਦੇਖਿਆ ਤੇ ਮੇਰੇ ਰੋਂਗਟੇ ਖੜੇ ਹੋ ਗਏ ਕਿ ਮਤਲਬ ਕਿੰਨੇ ਹਾਲਾਤ ਬਦਲ ਗਏ ਨੇ। ਜਿਹੜੀ ਤੁਸੀਂ ਗੱਲ ਕਹੀ ਕਿ ਜਿਹੜੀ ਮੈਰਿਜਾਂ ਤੇ ਵਾਕਈ ਵਿੱਚ ਮਤਲਬ ਜਿਸ ਚੀਜ਼ ਦੀ ਸਾਨੂੰ ਲੋੜ ਨਹੀਂ ਵੀ ਹੈ, ਉਹ ਅਸੀਂ ਉੱਥੇ ਕਰਨੇ ਪਏ ਆ। ਮਤਲਬ ਜੇ ਮੈਂ ਇੱਕ ਲਿਕਰ ਨੂੰ ਕਹਿ ਕੇ ਚੱਲਦੇ ਹਾਂ ਜਾਂ ਸ਼ਰਾਬ ਨੂੰ ਲੈ ਕੇ ਚੱਲਦੇ ਹਾਂ, ਜਿਸ ਤਰ੍ਹਾਂ ਪਹਿਲੇ ਇੱਕ ਚੋਰੀ ਛਿਪੇ ਹੁੰਦਾ ਸੀਗਾ ਕਿ ਹਾਂ ਵੀ ਟੈਂਟ ਦੇ ਪਿੱਛੇ ਬਸ 2 4 5 ਜੋ ਵੀ ਉਹਨਾਂ ਦੇ ਘਰ ਦੇ, ਅੱਜ ਤੇ ਸਰੇਆਮ ਹੋ ਗਿਆ, ਤੇ ਇਹ ਤੇ ਬਹੁਤ ਗਲਤ ਹੈ। ਅਗਰ ਉਸ ਦੇ ਮੁਕਾਬਲੇ ਅੱਜ ਜਿਹੜੇ ਲੋਕ ਲੋੜਵੰਦ ਨੇ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਇਸ ਤੋਂ ਵੱਡਾ ਉਪਰਾਲਾ ਤੇ ਕੋਈ ਹੋ ਹੀ ਨਹੀਂ ਸਕਦਾ।
ਸੋ ਹੁਣ ਮਿਲਵਾਨੇ ਆ ਉਹ ਇੱਕ ਸ਼ਖਸ ਦੇ ਨਾਲ ਜਿਨ੍ਹਾਂ ਦੀ ਮਾਸੂਮ ਬੱਚੀ, ਜਿਹਦੀ ਉਮਰ ਮਹਿਜ਼ 12 ਕੁ ਸਾਲ ਹੈ ਤੇ ਉਹ ਪਿਛਲੇ 2-2.5 ਸਾਲ ਤੋਂ ਕੋਮਾ ਦੇ ਵਿੱਚ ਹੈ। ਸਤਿ ਸ਼੍ਰੀ ਅਕਾਲ ਭਾਜੀ, ਕੀ ਪ੍ਰੋਬਲਮ ਹੋ ਗਈ ਸੀ ਬੇਟੀ ਨੂੰ?
ਭਾਜੀ, ਉਹਨਾਂ ਨੂੰ ਸ਼ੂਗਰ ਦਾ ਬ੍ਰੇਨ ਅਟੈਕ ਹੋ ਗਿਆ ਸੀਗਾ।
12 ਸਾਲ ਦੀ ਬੱਚੀ ਨੂੰ?
11 ਸਾਲ ਦੀ, ਹੁਣ 11ਵਾਂ ਸਾਲ ਲੱਗਿਆ ਭਾਜੀ। ਹਾਂਜੀ।
ਤੇ ਇੰਨੀ ਛੋਟੀ, ਕਦੀ ਕੋਈ ਇਹੋ ਜਿਹੇ ਸਿੰਪਟਮ ਨਹੀਂ ਸੀ ਆਏ ਪਹਿਲਾਂ, ਕਦੀ ਪਤਾ ਨਹੀਂ ਸੀ?
ਭਾਜੀ, ਪਹਿਲਾਂ ਨਹੀਂ ਸੀ ਪਤਾ। ਪਹਿਲਾਂ ਮਾੜਾ ਮੋਟਾ ਅਟੈਕ ਆਉਂਦਾ ਸੀ, ਅਸੀਂ ਲੈ ਜਾਂਦੇ ਹਾਂ ਤੇ ਠੀਕ ਹੋ ਜਾਂਦੀ ਸੀ। ਭਾਜੀ, ਇੱਕਦਮ ਹੀ ਉਹਨੂੰ ਘਰੇ ਨਾ ਅਟੈਕ ਇੰਨਾ ਵੱਡਾ ਹੋਇਆ, 700 ਸ਼ੂਗਰ ਤੋਂ ਅਟੈਕ ਹੋਇਆ ਉਹਨੂੰ। ਹਾਂਜੀ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਤੇ ਹੈਗੀ ਪਰ ਦਿਮਾਗ ਨਹੀਂ ਉਹਦਾ ਰਿਹਾ, ਜਾਣੀ ਕਿ ਦਿਮਾਗ ਉਹਦਾ ਡੈੱਡ ਹੋ ਗਿਆ ਸੀ। ਵੀ ਡਾਕਟਰਾਂ ਦੇ ਵੀ ਇਲਾਜ ਯਾਨੀ ਕਿ ਮਹਿੰਗੇ ਤੋਂ ਮਹਿੰਗਾ ਇਲਾਜ ਆ। ਵੀ ਹੁਣ ਅਸੀਂ ਭਾਜੀ ਹੁਣਾਂ ਤੋਂ ਸੇਵਾ ਹੀ ਲੈਂਦੇ ਆ, ਆਪਣੇ ਕੋਲ ਇੰਨਾ ਇਲਾਜ ਹੋ ਨਹੀਂ ਪਾਉਂਦਾ, ਹੁਣ ਘਰੇ ਹੀ ਆ ਭਾਜੀ। ਉਹਦੇ ਗਲ 'ਚ ਸੁਰਾਖ ਹੋਇਆ ਤੇ ਨੱਕ 'ਚ ਟਿਊਬ ਪਈ ਹੋਈ ਹੈ ਤੇ ਦੁੱਧ ਦੁੱਧ ਹੀ ਪਿਆਉਂਦੇ ਭਾਜੀ। 2 ਸਾਲ 4 ਮਹੀਨੇ ਹੋ ਗਏ, ਦੁੱਧ ਦੇ ਸਿਰ ਤੇ ਹੀ ਆ ਉਹ। ਬਸ ਹੋਰ ਨਹੀਂ ਆਪਣੇ।
ਇੱਕ ਮਾਂ-ਬਾਪ ਵਾਸਤੇ ਬਹੁਤ ਵੱਡਾ ਪੀੜ ਹੁੰਦੀ ਹੈ, ਬਹੁਤ ਵੱਡਾ ਦਰਦ ਹੁੰਦਾ ਜਦੋਂ ਉਸ ਦੀ ਔਲਾਦ ਅੱਖਾਂ ਸਾਹਮਣੇ ਅਜਿਹੀ ਹਾਲਤ 'ਚ ਹੋਵੇ।
ਭਾਜੀ, ਕੀ ਕਰ ਸਕਦੇ ਹੁਣ, ਮਹਾਰਾਜ ਦੀ ਮਰਜ਼ੀ ਆ, ਅਸੀਂ ਸੇਵਾ ਕਰਨ ਆ ਵੀ ਆਪੇ ਮਹਾਰਾਜ ਠੀਕ ਕਰੂਗਾ ਸੱਚੇ ਪਾਤਸ਼ਾਹ। ਹੁਣ ਪੈਸੇ ਵੀ ਨਹੀਂ ਇੰਨੇ ਹੈਗੇ ਵੀ ਆਪਾਂ ਲਾ ਕੇ ਤੇ ਹੋਰ ਮਹਿੰਗੇ ਹਸਪੀਟਲਾਂ 'ਚ ਦਿਖਾ ਲਈਏ। ਇਹ ਚੱਕਰ ਭਾਜੀ ਹੈ ਭਾਜੀ।
ਤੇ ਕਰਦੇ ਕੀ ਸੀ ਰੋਜ਼ਗਾਰ?
ਮੈਂ ਤੇ ਬਸ ਆਹੀ ਕਰਦਾ ਜੀ, ਆਪਣਾ ਕੰਮ ਧੰਦਾ, ਦਿਹਾੜੀ ਦਪਤਾ ਹੀ। ਤੇ ਹੁਣ ਭਾਜੀ ਹੁਣਾਂ ਤੋਂ ਕਿਹਾ ਵੀ ਸਾਨੂੰ ਟੀ ਰਿਕਸ਼ੇ ਦੀ ਸੇਵਾ ਲੈ ਦਿਓ ਵੀ ਮੈਂ ਕੋਈ ਰੁਜ਼ਗਾਰ ਕਰਕੇ ਤੇ ਆਪਣਾ ਮਾੜਾ ਮੋਟਾ ਘਰ ਦਾ ਹੋਰ ਖਰਚਾ ਚਲਾ ਸਕਾਂ ਜੀ।
ਤੇ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਹਜੇ ਤੱਕ ਤੁਹਾਡੇ ਜਿਹੜੇ ਇਸ ਬਿਮਾਰੀ ਦੇ ਵਿੱਚ ਨਿਕਲਦੇ?
ਭਾਜੀ, 2 ਸਾਲ 4 ਮਹੀਨੇ ਹੋ ਗਏ, ਹਲੇ ਹੋਰ ਚੱਲਣ ਨਹੀਂ ਦਿਆ ਇਲਾਜ ਭਾਜੀ ਹਲੇ। ਉਹਨੂੰ ਵੇਖੋ, ਡੈਪਰ, ਸ਼ੀਟਾਂ ਸਭ ਕੁਝ ਮੁੱਲ ਦਾ ਹੀ ਹੈ ਜੀ। ਟਰਕੋਜ਼ਮੀਆਂ ਵਗੈਰਾ ਭਾਜੀ ਹੁਣਾਂ ਤੋਂ ਖੜਦਾ ਦਵਾਈ।
ਕੋਈ ਹੋਸ਼ ਨਹੀਂ ਉਹਨਾਂ ਨੂੰ ਪਤਾ ਲੱਗਦਾ?
ਨਹੀਂ ਭਾਜੀ, ਬਸ ਅੱਖਾਂ ਖੋਲ ਕੇ ਰੱਖਦੀ, ਬਸ ਆਪਣੇ ਮਨ ਤੇ ਆਉਂਦੀ, ਹੱਥ ਪੈਰ ਹਿਲਾਉਂਦੀ ਨਹੀਂ ਤੇ ਪਈ ਰਹਿੰਦੀ ਹੈ ਜੀ। ਹਾਂਜੀ।
ਕਦੀ ਕੋਈ ਗੱਲਬਾਤ ਕਰਦੇ, ਕੋਈ ਰਿਐਕਟ ਕਰਦੇ?
ਨਹੀਂ ਭਾਜੀ, ਕੁਛ ਨਹੀਂ, ਇਹੋ ਜਿਹਾ ਕੋਈ ਗੱਲਬਾਤ ਨਹੀਂ, ਬਸ ਐਂ ਹੀ ਰਹਿੰਦੀ, ਪਈ ਰਹਿੰਦੀ ਬਸ। ਪਾਸਾ ਅਸੀਂ ਆਪ ਦਿੰਦੇ ਹਾਂ, ਸਾਰਾ ਕੁਝ ਅਸੀਂ ਆਪ ਹੀ ਕਰਦੇ ਹਾਂ ਭਾਜੀ।
ਸੋ ਹੁਣ ਮੁਲਾਕਾਤ ਕਰਾਵਾਂਗੇ ਉਹਨਾਂ ਦੇ ਨਾਲ ਜੋ ਇਸ ਸੇਵਾ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਆਪਣੀ ਸੇਵਾ ਜਿਹੜੀ ਨਿਭਾ ਰਹੇ ਨੇ, ਪਰਚੀਆਂ ਲੈਂਦੇ ਨੇ ਉਹਨਾਂ ਮਰੀਜ਼ਾਂ ਤੋਂ ਜਿਹੜੇ ਬੇਵਸ ਹੁੰਦੇ ਨੇ, ਜਿਹੜੇ ਕਿ ਦਵਾਈ ਨਹੀਂ ਖਰੀਦ ਸਕਦੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਗਿੱਲ ਆ ਜੀ।
ਜੀ, ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਸੇਵਾ ਦੇ ਵਿੱਚ?
ਮੈਂ 2007 ਤੋਂ ਸੇਵਾ ਕਰ ਰਿਹਾ ਜੀ। ਪਹਿਲਾਂ ਸਰ ਆਪਣੇ ਹੰਬਲ ਚੈਰਿਟੀ ਨਾਲ ਕਰ ਰਿਹਾ ਸੀ ਜੀ, ਚੱਡਾ ਸਾਹਿਬ ਜੀ ਨਾਲ, ਤੇ ਉਸ ਤੋਂ ਬਾਅਦ ਜੀ ਇਹਨਾਂ ਦੇ ਨਾਲ ਮੈਂ ਸੇਵਾ ਕਰ ਰਿਹਾ ਸਰਵ ਹਿਊਮੈਨਿਟੀ ਸਰਵ ਗੋਡ ਨਾਲ ਜੀ। ਤੇ ਇਹ ਪਰਚੇ ਜਿਵੇਂ ਦਵਾਈਆਂ ਡਾਕਟਰ ਲਿਖਦੇ ਨੇ ਤਾਂ ਅਸੀਂ ਪਰਚੇ ਉਹ ਫੋਟੋ ਕਾਪੀਆਂ ਲੈ ਲਈਦਾ, ਨਾਂ ਲੈ ਲਈਦਾ, ਆਧਾਰ ਕਾਰਡ ਵੀ ਲੈ ਲਈਦਾ ਉਹਨਾਂ ਦਾ, ਤਾਂ ਜੋ ਕਿ ਪਤਾ ਲੱਗੇ ਵੀ ਬਾਕੀ ਇਹ ਸਹੀ ਮਰੀਜ਼ ਕਿੱਥੋਂ ਆ, ਵੀ ਉਹਨਾਂ ਦੇ ਪ੍ਰਧਾਨ ਨੂੰ ਵੀ ਫੋਨ ਕਰੀਦਾ। ਬਾਕੀ ਘਰੋਂ ਪੂਅਰ ਆ, ਕਈ ਵਾਰ ਇੱਥੇ ਪੂਅਰ ਕਾਰਡ ਵੀ ਬਣਵਾ ਲੈਂਦੇ ਆ ਜੀ। ਉਹ ਦੇਖ ਕੇ ਸਾਰੇ ਇਨਕੁਆਇਰੀ ਕਰਕੇ ਫਿਰ ਇਹਨਾਂ ਨੂੰ ਨਾ ਜਿੰਨਾ ਕੁ ਸਾਡੇ ਵਿੱਚ ਗੁੰਜਾਇਸ਼ ਆ ਇਹ ਸਾਡੀ ਸੰਸਥਾ ਦੀ, ਉਸ ਤਰ੍ਹਾਂ ਦਵਾਈਆਂ ਦਿੱਤੀਆਂ ਜਾਂਦੀਆਂ ਸਰ। ਸਵੇਰੇ ਉੱਠ ਕੇ ਆਈਦਾ ਜੀ, ਆਪਣਾ ਸਮਾਂ ਕੱਢ ਕੇ ਆਉਂਦੇ ਆ ਜੀ ਸਰ, ਤੇ ਫਿਰ ਇਹ ਪਰਚੇ ਫੜੀਦੇ, ਫਿਰ ਮੈਡੀਸਨ ਖਰੀਦੀ ਤੇ ਫਿਰ ਸ਼ਾਮ ਨੂੰ ਇਹਨਾਂ ਨੂੰ ਫੋਨ ਨੰਬਰ ਮੈਂ ਆਪਣੇ ਦੇ ਦਿੰਦਾ, ਫਿਰ ਇਹ ਫੋਨ ਕਰਦੇ ਰਹਿੰਦੇ। ਕਈਆਂ ਤੋਂ ਆਇਆ ਨਹੀਂ ਜਾਂਦਾ, ਡਾਕਟਰ ਸੈਂਪਲ ਲਿਖ ਦਿੰਦੇ, ਰਾਤ ਦੇ 9-10 ਵੱਜ ਜਾਂਦੇ, ਫਿਰ ਅਗਲੇ ਦਿਨ ਇਹਨਾਂ ਨੂੰ ਟਾਈਮ ਦੇ ਦਈਦਾ ਵੀ ਦੱਸੋ ਮੈਂ ਕਿੱਥੇ ਆਵਾਂ, ਉੱਥੇ ਦਵਾਈ ਦੇ ਕੇ ਫਿਰ ਮੈਂ ਫ੍ਰੀ ਹੋ ਜਾਂਦਾ ਜੀ ਸਰ।
ਜਦੋਂ ਤੁਸੀਂ ਇੱਥੇ ਸੇਵਾ ਕਰਦੇ ਹੋ, ਕਿਸ ਤਰ੍ਹਾਂ ਦੇ ਪੇਸ਼ੈਂਟਸ, ਜ਼ਾਹਿਰ ਜੀ ਗੱਲ ਹੈ ਜਿਨ੍ਹਾਂ ਨੂੰ ਬਿਮਾਰੀਆਂ ਨੇ ਉਹ ਬਹੁਤ ਭਰੇ ਪੀਤੇ ਆਉਂਦੇ ਨੇ, ਬਹੁਤ ਦੁੱਖਾਂ 'ਚ ਆਉਂਦੇ ਨੇ, ਕੋਈ ਅਜਿਹੋ ਜਿਹੀ ਸਿਚੁਏਸ਼ਨ ਤੁਹਾਡੇ ਦਿਮਾਗ 'ਚ ਆਉਂਦੀ ਹੋਵੇ ਕਿ ਵਾਕਈ ਜਿਹਨੂੰ ਦੇਖ ਕੇ ਮਨ ਹਿਲਦਾ ਹੋਵੇ?
ਸਰ ਨੂੰ ਦੁਖੀ ਮਨ ਉਦੋਂ ਹੁੰਦਾ ਜਦੋਂ ਇਹਨਾਂ ਦੇ ਨਾ ਗੁਰਦੇ ਫੇਲ ਹੋ ਜਾਂਦੇ ਆ, ਜਾਂ ਫਿਰ ਛੋਟੇ ਛੋਟੇ ਬੱਚੇ ਜਾਂ ਹੋਰ ਨੌਜਵਾਨ ਜਿਵੇਂ ਬਲੱਡ ਕੈਂਸਰ ਹੋ ਜਾਂਦਾ, ਜਿਹਦਾ ਬਲੱਡ ਕੈਂਸਰ ਦਾ ਕੋਈ ਇਹੋ ਜਿਹਾ ਇਲਾਜ ਹੀ ਹੈ ਨਹੀਂ, 25-30 ਲੱਖ 50 ਲੱਖ ਤੱਕ ਖਰਚਾ ਆ ਜਾਂਦਾ ਜੀ। ਉਹਦਾ ਹੀ ਫਿਰ ਬਹੁਤ ਦੁੱਖ ਹੁੰਦਾ ਵੀ ਹਾਂ ਉਹਦਾ ਘਰ-ਬਾਰ ਵੀ ਵਿਕਿਆ ਹੁੰਦਾ ਔਰ ਕਿਤੋਂ ਦਵਾਈ ਵੀ ਨਹੀਂ ਦਿੱਤੀ ਜਾਂਦੀ, ਤੇ ਉਹਦੇ ਲਈ ਅਸੀਂ ਵੀ ਬੇਬਸ ਹੋ ਜਾਂਦੇ ਹਾਂ। ਫਿਰ ਉਹਨੂੰ ਤਾਂ ਫਿਰ ਰੱਬ ਦੇ ਭਰੋਸੇ ਜੀਣਾ ਪੈਂਦਾ ਸਰ। ਹਾਂਜੀ।
ਤੇ ਕਿੰਨੀਆਂ ਪਰਚੀਆਂ ਜਿਹੜੀਆਂ ਆ ਜਾਂਦੀਆਂ ਨੇ?
ਪਹਿਲਾਂ ਪਰਚੀਆਂ ਤਾਂ ਮੈਂ ਸਾਡੀ 22-23 ਹਜ਼ਾਰ ਦੀ ਦਵਾਈ ਅਸੀਂ ਕਰ ਲੈਂਦੇ ਸੀ। ਜਿਉਂ-ਜਿਉਂ ਮਰੀਜ਼ ਇਸ ਸੰਸਥਾ ਦੇ ਵਿੱਚ ਵੱਧਦੇ ਗਏ, ਉੱਥੇ ਜਿਵੇਂ ਅਨਨੋਨ ਪੇਸ਼ੈਂਟ ਆਉਂਦੇ ਆ ਉਹਨਾਂ ਨੂੰ ਸੰਭਾਲਣਾ ਪਿਆ। ਹੁਣ ਪਰਚੀਆਂ 15-20 ਪਰਚੀਆਂ ਤੋਂ ਵੱਧ ਨਹੀਂ ਫੜ ਪਾਉਂਦੇ, ਨਾ ਪੂਰੀ ਦਵਾਈ ਦੇ ਪਾਉਂਦੇ ਹਾਂ ਅਸੀਂ।
ਉਹਦੀ ਵਜ੍ਹਾ?
ਵਜ੍ਹਾ ਇਹ ਕਿ ਇੰਨਾ ਸਾਡੇ ਕੋਲੇ ਉਹ ਕੀ ਕਹਿੰਦੇ ਹੁੰਦੇ ਆ, ਰਕਮ ਵੀ ਚਾਹੀਏ, ਬਜਟ ਵੀ ਚਾਹੀਏ, ਤੇ ਇਸ ਕਰਕੇ ਪ੍ਰੋਬਲਮ ਆਉਂਦੀ ਹੈ ਸਰ। ਹਾਂਜੀ।
ਬੜੇ ਸਾਰੇ ਲੋਕ ਨੇ ਜਿਹੜੇ ਆਪਣੇ ਵਿਆਹਾਂ ਸ਼ਾਦੀਆਂ ਤੇ ਜਾਂ ਫਜ਼ੂਲ ਖਰਚਿਆਂ ਦੇ ਉੱਤੇ ਬਹੁਤ ਜ਼ਿਆਦਾ ਪੈਸਾ ਖਰਚਦੇ ਨੇ।
ਇਹ ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ ਕਿ ਦੇਖੋ ਐਸੇ ਵੀ ਆ ਲੋਕ ਵੀ ਜਿਹੜੇ ਫਜ਼ੂਲ ਖਰਚੀ ਇੰਨੀ ਕੁ ਕਰਦੇ ਆ, ਇੱਥੇ ਸ਼ਰਾਬਾਂ ਪੀਂਦੇ ਆ, ਬੀਅਰ ਦੀਆਂ ਬੋਤਲਾਂ, ਮਹਿੰਗੀਆਂ ਮਹਿੰਗੀਆਂ ਗੱਡੀਆਂ ਰੱਖੀਆਂ ਹੋਈਆਂ, ਸਿਰਫ ਉਹ ਨਾ ਆਪਣਾ ਕਿਤੇ ਧਰਮ ਸਥਾਨਾਂ 'ਤੇ ਵੀ ਉਹ ਗੋਲਕਾਂ ਭਰਦੇ ਆ ਨਾ। ਜੇ ਇਹ ਆ ਕੇ ਖੁਦ ਸੇਵਾ ਕਰ ਲੈਣ, ਮੈਂ ਕਹਿੰਦਾ ਉਹਦੇ ਵਰਗੀ ਜੰਨਤ ਕਿਤੇ ਨਹੀਂ, ਕਿਤੇ ਸਵਰਗ ਨਹੀਂ, ਮੁਕਤੀ ਆ ਇਹਦੇ ਵਿੱਚ। ਕਿ ਉਹ ਸੇਵਾ ਵਿੱਚ ਬੜਾ ਆਨੰਦ ਆਉਂਦਾ ਜੀ। ਉਹ ਆਉਣ, ਆ ਕੇ ਸੇਵਾ ਕਰਨ, ਉਹਨਾਂ ਨੂੰ ਖੁਦ ਪਤਾ ਲੱਗੇ ਵੀ ਬਾਕੀ ਇਹ ਗੱਲ ਕਿੰਨੀ ਕੁ ਵਧੀਆ ਵਾ।
ਤੇ ਦਵਾਈਆਂ ਕਿੰਨੇ ਕੁ ਤੱਕ ਆ ਜਾਂਦੀਆਂ? ਕਿਉਂਕਿ ਕਈ ਕਿਸੇ ਮਰੀਜ਼ ਦੀ ਦਵਾਈ ਬਹੁਤ ਮਹਿੰਗੀ ਹੁੰਦੀ ਹੈ, ਕਿਸੇ ਦੀ ਨਾਰਮਲ ਹੁੰਦੀ ਹੈ, ਫਿਰ ਉਸ ਚੀਜ਼ ਨੂੰ ਕਿਸ ਤਰ੍ਹਾਂ ਬੈਲੈਂਸ ਕਰਦੇ ਹੋ?
ਜਿਵੇਂ ਪੈਨਗਰਾ, ਮਾਈਸਿਫਟ ਵਗੈਰਾ ਵਾ, ਇਹ ਬਹੁਤ ਮਹਿੰਗੀਆਂ ਦਵਾਈਆਂ ਜੀ। ਤੇ ਇਹ ਮਰੀਜ਼ ਨੇ ਜਦੋਂ ਕਿਡਨੀ ਟਰਾਂਸਪਲਾਂਟ ਹੋ ਜਾਂਦੀ ਹੈ ਜੀ, ਇਹ ਤਾਂ ਸਾਰੀ ਉਮਰ ਉਹਨੂੰ ਖਾਣੀ ਪੈਂਦੀ ਹੈ, ਨਾ ਖਾਧੀ ਤਾਂ ਉਹਦੀ ਕਿਡਨੀ ਦੁਬਾਰਾ ਇਨਫੈਕਸ਼ਨ ਹੋ ਕੇ ਉਹ ਬੰਦੇ ਦੀ ਮੌਤ ਹੋ ਜਾਂਦੀ ਹੈ ਜੀ। ਉਹਦੇ ਲਈ ਅਸੀਂ ਫਿਰ ਕੀ ਕਰਦੇ, ਜਿੰਨੇ ਕੁ ਹੁੰਦਾ ਜੀ ਅਸੀਂ ਦਿੰਦੇ ਹਾਂ, ਜਾਂ ਕਿਸੇ ਕੋਲੋਂ ਅਸੀਂ ਐਡ ਵੀ ਲਵਾਉਂਦੇ ਆ, ਭਾਈ ਇਹਨੂੰ ਤੁਸੀਂ ਮਰੀਜ਼ ਕੋਈ ਆਪਣੇ ਗੋਦ ਲੈ ਲਓ, ਆਪ ਹੀ ਇਹਨਾਂ ਨੂੰ ਦਵਾਈ ਦੇ ਦਿਓ ਯਾਰ, ਸਾਡੇ ਵੱਸ ਤੋਂ ਬਾਹਰ ਚਲਿਆ ਗਿਆ ਜਿੰਨਾ ਕੁ ਅਸੀਂ ਕਰ ਰਹੇ ਹਾਂ। ਉਹ ਕਈ ਵਾਰ ਸਾਡੇ ਪੈਰ ਵੀ ਫੜਦੇ ਆ, ਰੋਂਦੇ ਵੀ ਆ ਵਿਚਾਰੇ, ਪਰ ਹੁਣ ਅਸੀਂ ਬੇਬਸ ਹੋ ਜਾਂਦੇ ਹਾਂ। ਅਸੀਂ ਰੱਬ ਅੱਗੇ ਵੀ ਦੁਆ ਕਰਦੇ ਹਾਂ ਵੀ ਇਹ ਪਰਮਾਤਮਾ ਯਾਰ ਤੂੰ ਬਖਸ਼ ਲਾ, ਆਪ ਹੀ ਬਖਸ਼ ਲਾ। ਠੀਕ ਹੈ ਜੀ, ਸਾਡੇ ਵੱਸ ਤੋਂ।
ਤੁਹਾਡਾ ਬੜਾ ਲੰਬਾ ਤਜਰਬਾ ਹੋ ਚੁੱਕਿਆ, ਤੁਹਾਨੂੰ ਕੀ ਲੱਗਦਾ ਵਾਕਈ ਜਿਹੜਾ ਬੰਦਾ ਆਪਣੀ ਝੂਠੀ ਸ਼ਾਨੋ ਸ਼ੌਕਤ ਲੈ ਕੇ ਤੁਰਿਆ ਫਿਰਦਾ ਉਹ ਵਾਕਈ ਸੱਚ ਹੈ ਜਾਂ ਫਿਰ ਸਰੀਰਕ ਤੰਦਰੁਸਤੀ?
ਇੱਕ ਚੀਜ਼ ਇਹ ਆ ਜੀ, ਕਿਸੇ ਦੀ ਮੈਂ ਨਿੰਦਿਆ ਨਹੀਂ ਕਰਨਾ ਚਾਹੁੰਦਾ, ਵੀ ਸੱਚ ਕਹਿਣਾ ਬਹੁਤ ਜ਼ਰੂਰੀ ਆ, ਵੀ ਝੂਠੀ ਜਿਹੜੀ ਆ ਨਾ ਸ਼ੋਹਰਤ ਲੈ ਕੇ ਜਿਹੜਾ ਘੁੰਮਦਾ ਵਾ, ਮਾੜੀ ਗੱਲ ਆ। ਉਹਨੂੰ ਹਨਾ ਨੀਵੇਂ ਹੋ ਕੇ ਇੱਥੇ ਜ਼ਰੂਰ ਇਸ ਪਲੇਟਫਾਰਮ 'ਤੇ ਆਉਣਾ ਚਾਹੀਦਾ, ਤਾਂ ਜੋ ਕਿ ਪਤਾ ਲੱਗੇ ਹਾਂ ਵੀ ਗਰੀਬਾਂ ਨਾਲ ਕਿੱਦਾਂ ਬੀਤਦੀ ਆ। ਅਸੀਂ ਵੀ ਆਪਣਾ ਸਮਾਂ ਕੱਢਦੇ ਹਾਂ, ਸਾਨੂੰ ਵੀ ਸੌਣਾ ਆਉਂਦਾ, ਸਾਨੂੰ ਵੀ, ਸਾਡੇ ਕੋਲੇ ਵੀ ਗੱਡੀਆਂ, ਅਸੀਂ ਵੀ ਘੁੰਮਣਾ ਜਾਣਦੇ ਨੇ, ਸਾਡੇ ਕੋਲੇ ਵੀ ਪੈਸਾ ਬ੍ਰਦਰ ਜੀ, ਅਸੀਂ ਛਾਲਾਂ ਮੰਨ ਜਾਂਦੇ ਆ, ਪਰ ਨਹੀਂ, ਪਰ ਸੇਵਾ ਵਿੱਚ ਲੱਗੇ। ਅਸੀਂ ਆਪਣੇ ਬੱਚਿਆਂ ਨੂੰ ਵੀ ਇਸ ਪਾਸੇ ਲਾਇਆ, ਆਪਣੀ ਮੈਡਮ ਨੂੰ ਵੀ ਇਸ ਪਾਸੇ ਲਾਇਆ। ਮੈਂ ਕਿਹਾ ਵੀ ਨਹੀਂ, ਆਪਾਂ ਇਹ ਸੇਵਾ ਕਰਨੀ ਕਰਨੀ ਆ, ਤਾਂ ਜੋ ਕਿ ਆਪਾਂ ਜੋ ਸਾਡੇ ਬਾਬੇ ਨਾਨਕ ਨੇ ਸ਼ੁਰੂਆਤ ਕੀਤੀ ਆ, ਉਹ ਅਸੀਂ ਲੜੀ ਛੱਡਣੀ ਨਹੀਂ। ਇਹਦੇ ਵਿੱਚ ਵੀ ਬਹੁਤ ਭਲਾ ਜੀ, ਹੋਰ ਸੰਗਤ ਨੂੰ ਵੀ ਇਹਦੇ ਨਾਲ ਜੁੜਨਾ ਚਾਹੀਦਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਤਮਾਮ ਉਹ ਤੰਦਰੁਸਤੀ ਤੇ ਚਿਹਰੇ ਦੇ ਉੱਤੇ ਸਕੂਨ ਨਜ਼ਰ ਆਉਂਦਾ ਜਦੋਂ ਤੁਸੀਂ ਅਜਿਹੀ ਸੇਵਾ ਕਰਦੇ ਹੋ। ਸੋ ਵਾਕਈ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਹਰ ਇੱਕ ਤੇ ਰਹਿਮਤ ਕਰੇ ਤੇ ਅਜਿਹੀ ਸੇਵਾ ਜਿਹੜੀ ਹੈ ਤੁਹਾਡੇ ਸਾਡੇ ਸਾਰਿਆਂ ਦੇ ਲੇਖੇ ਜ਼ਰੂਰ ਆਵੇ ਤੇ ਅਸੀਂ ਸਾਰੇ ਆਪਣੇ ਸਮਾਜ ਦੇ ਲਈ ਕੁਝ ਕਰ ਸਕੀਏ। ਆਪਣੇ ਲਈ ਤਾਂ ਬਹੁਤ ਕੁਝ ਕਰੀਦਾ, ਦੁਨੀਆ ਲਈ ਕੁਝ ਕਰ ਸਕੀਏ, ਕਿਉਂਕਿ ਜੀਵਨ ਬੜਾ ਅਨਮੋਲ ਹੈ ਤੇ ਬਹੁਤ ਛੋਟੀ ਜ਼ਿੰਦਗੀ ਹੈ, ਤੇ ਇਸ ਜ਼ਿੰਦਗੀ ਨੂੰ ਆਪਣੀ ਸਫਲ ਕਰਕੇ ਮੁਕਤੀ ਦੇ ਰਾਹ ਵੱਲ ਵੱਧ ਸਕੀਏ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਸੇਵਾ, ਅੱਜ ਦਾ ਇਹ ਉਪਰਾਲਾ ਤੁਹਾਡੇ ਤੱਕ ਬਹੁਤ ਹੀ ਇੱਕ ਅਹਿਮ ਖਾਸ ਸੁਨੇਹਾ ਜੋ ਸਾਡੇ ਗੁਰੂ ਪਾਤਸ਼ਾਹ ਨੇ ਵੀ ਦਿੱਤਾ ਉਹ ਜ਼ਰੂਰ ਪਹੁੰਚਿਆ ਹੋਵੇਗਾ। ਸੋ ਤੁਸੀਂ ਵੀ ਜਿਸ ਨੂੰ ਲੋੜ ਹੈ, ਜਿਸ ਦੀ ਇੱਕ ਜ਼ਰੂਰਤ ਹੈ ਦਵਾਈ, ਉਸ ਦੇ ਲਈ ਵੀ ਆਪਣਾ ਹੱਥ ਜ਼ਰੂਰ ਵਧਾਓਗੇ। ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਲੋਕ ਤੜਕਸਾਰ ਸਵੇਰੇ ਬੇਵਸੀ ਦੇ ਨਾਲ ਦੁੱਖਾਂ ਦੇ ਮਾਰੇ ਹੋਏ ਸ਼ੁਰੂ ਹੋ ਜਾਂਦੇ ਨੇ ਇੱਥੇ ਆ ਕੇ ਕਤਾਰਾਂ ਦੇ ਵਿੱਚ ਲੱਗਣਾ, ਤੇ ਉਹ ਵੀ ਉਹਨਾਂ ਦੀ ਧੰਨ ਸੇਵਾ ਜਿਹੜੇ ਲੋਕ ਇੱਥੇ ਪਰਚੀਆਂ ਲੈਂਦੇ ਨੇ। ਤੇ ਤੁਸੀਂ ਦੇਖਿਆ ਕਿਸ ਤਰ੍ਹਾਂ ਉਹ ਮੈਡੀਕਲ ਸਟੋਰ ਤੇ ਜਾ ਕੇ ਕਿਸ ਤਰ੍ਹਾਂ ਪੈਕਿੰਗ ਕਰਕੇ ਤੇ ਉਹ ਆਪਣੀ ਦਵਾਈਆਂ ਦੀ ਜਿਹੜੀ ਹੈ ਇੱਕ ਗੁੱਥੀ ਤਿਆਰ ਕਰਕੇ ਸ਼ਾਮ ਨੂੰ ਵਾਪਸ ਉਹਨਾਂ ਨੂੰ ਦਿੰਦੇ ਨੇ। ਸੋ ਬੜੀ ਹੀ ਉੱਤਮ ਤੇ ਖਾਸ ਸੇਵਾ ਹੈ। ਵਾਹਿਗੁਰੂ ਹਰ ਇੱਕ ਨੂੰ ਤੰਦਰੁਸਤੀ ਭਰਿਆ ਜੀਵਨ ਦੇਵੇ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ। ਸਤਿ ਸ਼੍ਰੀ ਅਕਾਲ, ਰੱਬ ਰਾਖਾ।